ਮਾਨਯੋਗ ਐਸਐਸਪੀ ਡਾਕਟਰ ਪਰਕਿਆ ਜਨਜੀ ਆਈਪੀਐਸ ਜੀ ਜੀ ਰਹਿਨ ਮੈਂ ਇੱਕ ਫਰੀਕੋਟ ਪੀਸੋਂ ਲਗਾਤਾਰ ਮਾਰੇ ਅਨਸਰਾ ਖਰਾਬ ਕਾਰਜ ਕੀਤੀ ਜਾ ਰਹੀ ਹੈ ਤੇ ਫਰੀਕੋਟ ਜ਼ਿਲ੍ਹੇ ਵਿੱਚ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਜਾ ਰਹੀਆਂ ਨੇ ਜਦੋਂ ਏਐਸ ਅਕਸਰ ਸਿੰਘ ਨਾਕਾਬੰਦੀ ਤੇ ਮੌਜੂਦ ਸੀ ਤਾਂ ਇੱਕ ਇਤਲਾਹ ਉਹਨਾਂ ਨੂੰ ਮਿਲਦੀ ਹੈ ਕਿ ਜਾਂਜ ਰੋਡ ਵਿਖੇ ਤਿੰਨ ਜਣੇ ਜਿਹੜੇ ਜਿਨ੍ਹਾਂ ਦੇ ਵਿੱਚ ਸਾਇਲ ਜਿਹੜਾ ਸੰਜੇਨਗਰ ਦਾ ਮਾਈਕਲ ਗੁਰੂ ਨਾਨਕ ਦੇਵ ਨਗਰ ਫ੍ਰੀਕੋਟ ਦਾ ਅਤੇ ਸੂਰਚ ਵਾਸੀ ਜੋਤਮ ਕਲੋਨੀ ਫ੍ਰੀਕੋਟ ਦਾ ਇਹ ਤਿੰਨੇ ਜਾਨੀ ਕਿਸੇ ਵਾਦਾਤ ਨੂੰ ਅੰਜਾਮ ਦੇਣ ਲਈ ਬੈਠੇ ਹੋਏ ਨੇ ਕਿਸੇ ਦੀ ਲੁੱਟਖੋ ਕਰਨ ਲਈ ਤਿਆਰੀ ਕਰ ਰਹੇ ਨੇ ਤਾਂ ਸਾਡੇ ਏ ਸੀ ਸਮندر ਸਿੰਘ ਨੇ ਮੌਕੇ ਤੇ ਪੁਲਿਸ ਪਾਰਟੀ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਇੱਕ ਤੇਜ਼ ਤਖਤ ਤਲਵਾਰ ਇੱਕ ਕਪਾਨ ਅਤੇ ਇੱਕ ਨਲਕੇ ਦੀ ਦਸਤੀ ਬੰਦ ਕੀਤੀ ਜਿਨ੍ਹਾਂ ਤੇ ਅਸੀਂ ਸੀਟੀ ਫ੍ਰੀਕੋਰਟ ਕੇ ਮਕਦਮਾ ਨੰਬਰ 481 ਅੰਡਰ ਸੈਕਸ਼ਨ 111/2 ਪੀ ਨਸ ਤੇ ਦਰਜ ਕੀਤਾ ਹੈ ਤੇ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਵੀ ਇੱਕ ਇੱਕ ਸਾਇਲ ਤੇ ਵੀ ਇੱਕ ਮਕਦਮਾ ਪਹਿਲਾਂ ਦਰਜ ਇਹ ਵੀ ਬੇਲ ਆਊਟ ਹੈ ਤੇ ਮਾਈਕਲ ਜਿਹੜਾ ਮਸੀਹ ਫ੍ਰੀਕੋਰਟ ਦਾ ਇਹ ਵੀ ਬੇਲ ਤੇ ਬਾਹਰ ਆਇਆ ਹੈ ਤੇ ਇਹਨਾਂ ਨੂੰ ਅਸੀਂ ਅੱਜ ਮਾਜੋਕ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਰਮਾਣ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਲ੍ਹ ਤੋਂ ਬਾਅਦ ਆ ਕੇ ਇਹਨਾਂ ਨੇ ਹੋਰ ਵੀ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹਨਾਂ ਤੋਂ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ